ਕੁਦਰਤ ਨਾਲ ਪਿਆਰ ਕੱਲਾ ਕਾਗਜ਼ਾਂ ਦੇ ਵਿੱਚ ਨਹੀਂ ਲਿਖਿਆ ਜਾਂਦਾ ਹੁੰਦਾ ਵੀ ਕਾਗਜ਼ਾਂ ਦੇ ਵਿੱਚ ਲਿਖਤਾ, ਪੇਪਰ ਕਾਰਵਾਈ ਹੋ ਗਈ ਵੀ ਅਸੀਂ ਕੁਦਰਤ ਨਾਲ ਪਿਆਰ ਕਰਦੇ ਹਾਂ। ਨਾ, ਕੁਦਰਤ ਬਾਬਿਓ ਆਹ ਹੁੰਦੀ ਹੈ, ਆਹ ਸਹੀ ਪਿਆਰ ਕੁਦਰਤ ਨਾਲ ਹਨਾ। ਕਿਸੇ ਪੰਛੀ ਨੂੰ ਨਹੀਂ ਮਾਰਨਾ, ਕਿਸੇ ਜਾਨਵਰ ਨੂੰ ਨਹੀਂ ਤੰਗ ਕਰਨਾ, ਤੇ ਕੋਈ ਆਪਾਂ ਦਰਖਤ ਨਹੀਂ ਕੱਟਣਾ, ਤੇ ਕਿਸੇ ਤਰ੍ਹਾਂ ਦੀ ਧਰਤੀ ਨਾਲ ਛੇੜਛਾੜ ਨਹੀਂ। ਕਿਉਂ ਧਰਤੀ ਨਾਲ ਛੇੜਛਾੜ ਦਾ ਮਤਲਬ ਇਹੋ ਆ ਬਾਬਿਓ, ਇੱਥੇ ਇੱਥੋਂ ਦੇ ਰਹਿਣ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਸੜਕਾਂ ਕਿੰਨੀਆਂ ਉੱਚੀਆਂ ਨੀਵੀਆਂ, ਕਿਤੇ ਤਾਂ ਥੱਲੇ ਡਿੱਗ ਪੈਂਦੀਆਂ, ਕਿਤੇ ਤਾਂਹ ਨੂੰ ਚੜ੍ਹ ਜਾਂਦੀਆਂ। ਉਹਦਾ ਮਤਲਬ ਆ ਧਰਤੀ ਨਾਲ ਛੇੜਛਾੜ। ਇਹਨਾਂ ਨੇ ਜਿਵੇਂ ਹੈਗੀਆਂ ਬਈ ਜੀ ਜ਼ਮੀਨਾਂ ਉਵੇਂ ਹੀ ਵਾਹੀ ਜਾਂਦੇ ਆ, ਟਿੱਬਿਆਂ ਦੇ ਉੱਤੇ ਹੀ ਇਹ ਆਪਦੀਆਂ ਫਸਲਾਂ ਉਗਾਈ ਜਾਂਦੇ ਆ, ਆਲੂ ਉੱਲੂ ਕਣਕਾਂ ਜੋ ਵੀ ਹੈਗੀਆਂ, ਤੇ ਟਿੱਬਿਆਂ ਦੇ ਉੱਤੇ ਹੀ ਇਹਨਾਂ ਨੇ ਬਾਬਿਓ ਆਪਦੀਆਂ ਸੜਕਾਂ ਕੱਟਤੀਆਂ ਹਨਾ। ਕੋਈ ਇੱਥੇ ਕੰਪਿਊਟਰ ਕਰਾਇਆ ਨਹੀਂ, ਕੋਈ ਲੇਜ਼ਰ ਕਰਾਏ ਨਹੀਂ ਗੇ, ਜਿਵੇਂ ਹੈਗਾ ਉਵੇਂ ਹੀ ਬਾਬੇ ਇਹਨਾਂ ਨੇ ਕਰਤਾ। ਕੁਦਰਤ ਨਾਲ ਖਿਲਵਾੜ ਨਹੀਂ ਕੀਤਾ ਜਾਣੀ ਕਿ, ਤੇ ਕੁਦਰਤ ਇਹਨਾਂ ਨਾਲ ਖੁਸ਼ ਆ। ਤੇ ਦੂਜੀ ਗੱਲ ਬਾਬੇ, ਇਹਨਾਂ ਕੋਲ ਇੰਨਾ ਜ਼ਿਆਦੇ ਮਤਲਬ ਪਾਣੀ ਥੱਲੇ ਧਰਤੀ ਦੇ ਹਨਾ, ਇਹਨਾਂ ਨੇ ਥੱਲਿਓਂ ਪਾਣੀ ਨਹੀਂ ਲਿਆ ਧਰਤੀ ਤੋਂ, ਜਮਾਂ ਹੀ ਨਹੀਂ ਕੱਢਿਆ ਇਹਨਾਂ ਨੇ। ਤੇ ਅਮਰੀਕਾ ਕੋਲੇ ਕਿੰਨਾ ਕੋਲਾ ਹਨਾ, ਇਹ ਜਿਹੜੇ ਬਾਹਰਲੇ ਮੁਲਕ ਥੱਲਿਓਂ ਨਹੀਂ ਅੰਦਰ ਵਰਤਦੇ, ਇਹਨਾਂ ਨੂੰ ਪਤਾ ਵੀ ਕਿਸੇ ਜਦੋਂ ਔਖੇ ਟਾਈਮ ਹੋਏ ਉਦੋਂ ਵਰਤਾਂਗੇ, ਹੁਣ ਸਾਡਾ ਸਰਦਾ, ਹੁਣ ਇਹ ਸਾਰੀ ਜਾਂਦੇ ਆ। ਤੇ ਇਹ ਵੇਖੋ ਹਨਾ ਕਿੰਨੀਆਂ ਗੱਲਾਂ, ਇਹ ਇੱਥੇ ਕੋਈ ਬੰਦਾ ਬੋਰ ਨਹੀਂ ਕਰ ਸਕਦਾ ਘਰ ਦੇ ਵਿੱਚ, ਨਾ ਕਿਸੇ ਖੇਤ ਦੇ ਵਿੱਚ। ਜੋ ਵੀ ਪਾਣੀ ਤੁਸੀਂ ਕਰਨਾ ਤੁਹਾਨੂੰ ਗੌਰਮੈਂਟ ਦੇਊਗੀ, ਜੇ ਪਾਣੀ ਤੁਹਾਨੂੰ ਚਾਹੀਦਾ ਨਾ। ਸਿੰਚਾਈ ਦੇ ਸਾਧਨ ਗੌਰਮੈਂਟ ਨੇ ਦਿੱਤੇ ਹੋਏ ਆ ਘਰਾਂ ਦੇ ਵਿੱਚ ਵੀ ਸਾਰਾ ਆਪਾਂ ਨੂੰ ਪਾਣੀ ਆਉਂਦਾ ਨਹਾਉਣ ਨੂੰ, ਸਾਰਾ ਕੁਛ ਨਾ, ਪੀਣ ਨੂੰ। ਤੇ ਤੁਹਾਨੂੰ ਦਿਖਾਇਆ ਹੀ ਹੋਇਆ ਜਿਹੜੇ ਮੀਟਰ ਲੱਗੇ ਘਰਾਂ ਦੇ ਬਾਹਰ। ਤੇ ਇੱਥੋਂ ਦੀਆਂ ਗੱਲਾਂ ਬਾਬੇ ਵੀ ਹੁੰਦੀ ਕੁਦਰਤ ਹੈ ਨਾ, ਨਾ ਆਪਾਂ ਕਿਸੇ ਜਾਨਵਰ ਨੂੰ ਨਹੀਂ ਮਾਰ ਸਕਦੇ। ਜੇ ਆਪਾਂ ਜਾਨਵਰ ਨੂੰ ਕਿਸੇ ਨੂੰ ਮਾਰਦਾ ਮਾਰ ਲਿਆ, ਜੇ ਕਿਸੇ ਨੇ ਆਂਢੀ ਗੁਆਂਢੀ ਕੰਪਲੇਨ ਬਹੁਤ ਕਰਦੇ ਆ ਨਾ, ਇੱਥੇ ਮਿੰਟੋ ਮਿੰਟ ਹੀ ਦੱਸ ਦਿੰਦੇ ਆ। ਤੇ ਇੱਥੇ ਕੋਈ ਸਹਿਆ ਫਿਰਦੇ ਰਹਿੰਦੇ ਆ, ਆਮ ਹੀ ਵੇਖੇ ਆਪਾਂ ਸਹੇ ਫਿਰਦੇ ਰਹਿੰਦੇ ਆ, ਕਿਸੇ ਕੁੱਤੇ ਨੂੰ ਨਹੀਂ ਮਾਰ ਸਕਦੇ, ਦਰਖਤ ਨਹੀਂ ਕੱਟ ਸਕਦੇ। ਇਹ ਕੁਦਰਤ ਅਸਲੀ ਪਿਆਰ ਤਾਂ ਬਾਬੇ ਇਹ ਹੁੰਦੇ ਕੁਦਰਤ ਹੁੰਦੇ, ਕੁਦਰਤ ਨਜ਼ਾਰਾ ਵੀ ਲਈ ਤੁਰੀ ਆਉਂਦੀ ਨਾ, ਰੋਜ਼ ਹੀ ਮੀਂਹ ਪਈ ਜਾਂਦੇ, ਮੌਸਮ ਐਨ ਬਾਗੋ ਬਾਗ, ਕੋਈ ਹੁਮਸ ਨਹੀਂ, ਕੋਈ ਹਿਊਮਿਡਿਟੀ ਨਹੀਂ, ਕੋਈ ਗਰਮੀ ਨਹੀਂ ਗੀ। ਚਲੋ ਕੰਮ ਤਾਂ ਬਾਬੇ ਪਤਾ ਹੀ ਬਾਹਰ ਹੈਗੇ ਆ, ਕੰਮ ਤਾਂ ਸਾਰੇ ਥਾਵਾਂ ਤੇ ਹੈਗੇ, ਕੰਮ ਤਾਂ ਕਰਨੇ ਹੀ ਪੈਣੇ ਆ ਹਨਾ। ਤੇ ਇਹ ਚੀਜ਼ਾਂ ਆਪਾਂ ਇਹ ਨਹੀਂ ਆਂਹਦੇ ਵੀ ਕੈਨੇਡਾ ਬਾਹਲਾ ਕੈਨੇਡਾ ਹੀ ਉਹ ਆ, ਇਹਨਾਂ ਦੇ ਰੂਲ ਦੱਸਦੇ ਆ, ਇੱਥੋਂ ਦੇ ਰੂਲ ਆ ਨਾ। ਬਾਕੀ ਕੰਪੇਅਰ ਤੁਸੀਂ ਆਪੇ ਕਰਨਾ ਵੀ ਆਪੇ ਵੇਖ ਲਓ ਵੀ ਕਿਹੜਾ ਚੰਗਾ ਜਾਂ ਕਿਹੜਾ ਮਾੜਾ ਹਨਾ। ਇੱਥੋਂ ਦੇ ਰੂਲ ਆ ਤੁਹਾਨੂੰ ਸਾਰੇ ਦੱਸਤੇ ਆਪਾਂ, ਬਾਕੀ ਤੁਸੀਂ ਆਪੇ ਦੇਖ ਲੈਣਾ, ਨਿਚੋੜ ਤੁਸੀਂ ਕੱਢਣਾ। ਬੂਟਿਆਂ ਦੀ ਇਹ ਵੀ ਗੱਲ ਆ ਵੀ ਆਪਾਂ ਇੱਕ ਵੀ ਦਰਖਤ ਨਹੀਂ ਇੱਥੋਂ ਤੋੜ ਸਕਦੇ, ਨਾ ਵੱਢ ਸਕਦੇ ਆ, ਵੀ ਇੰਨਾ ਇਹਨਾਂ ਦਾ ਸ਼ਿਕੰਜਾ ਕੱਸਿਆ ਹੋਇਆ ਬਾਬਿਓ, ਤਾਂ ਹੀ ਮੀਂਹ ਪਈ ਜਾਂਦੇ, ਤਾਂ ਹੀ ਮੌਸਮ ਘੈਂਟ ਬਣੇ ਹੋਏ ਆ। ਜਾਨਵਰ ਨਾਲ ਹੀ ਕੋਈ ਛੇੜਛਾੜ, ਕੋਈ ਜਾਂ ਪੰਛੀ ਨਾਲ ਨਹੀਂ ਛੇੜਛਾੜ, ਕਿਸੇ ਨੂੰ ਮਾਰ ਨਹੀਂ ਸਕਦੇ, ਕੋਈ ਅਵਾਰਾ ਕੁੱਤਾ ਨਹੀਂ ਦਿਖਦਾ, ਕੋਈ ਅਵਾਰਾ ਪਸ਼ੂ ਨਹੀਂ ਦਿਖਦਾ।
ਇਹੋ ਜਿਹੀਆਂ ਗੱਲਾਂ ਬਾਤਾਂ। ਬਾਕੀ ਵੀਰ ਅੱਡੋ ਅੱਡ ਸੋਚਣੀ ਹਨਾ ਬਾਬੇ, ਉਹ ਗੱਲਾਂ ਦੋ ਹੀ ਆ ਹਨਾ। ਜਿਹੜੇ ਤਾਂ ਜਿਹੜੇ ਕੈਨੇਡਾ ਆ ਗਏ, ਜਿਹਨਾਂ ਦੇ ਧੋਣੇ ਧੋਤੇ ਗਏ ਹਨਾ, ਉਹ ਤਾਂ ਬਈ ਕੈਨੇਡਾ ਨੂੰ ਕਹਿੰਦੇ ਬਈ ਵਾਹ ਕਿਆ ਬਾਤਾਂ ਯਾਰ, ਜਿਹਦਾ ਸੈੱਟ ਆ ਗਿਆ ਹਨਾ। ਜਿਹੜਾ ਕਹਿੰਦਾ ਯਾਰ ਬੁਰੇ ਹਾਲ ਆ, ਉਹ ਫਿਰ ਨਿੰਦੀ ਜਾਂਦਾ, ਫਿਰ ਉਹੀ ਗੱਲਾਂ ਹਨਾ। ਤੇ ਉੱਥੇ ਵੀ ਆਪਾਂ ਕਈ ਤਾਂ ਕੰਮ ਕਰਕੇ ਉੱਥੇ ਵੀ ਕਈਆਂ ਨੇ ਸਿਰਾ ਕਰਾ ਛੱਡਿਆ ਤੇ ਕਈਆਂ ਦਾ ਉੱਥੇ ਵੀ ਇੰਡੀਆ ਹੀ ਬੁਰਾ ਹਾਲ। ਤੇ ਇਹੋ ਜਿਹੀਆਂ ਗੱਲਾਂ ਬਾਤਾਂ ਤੁਹਾਡੇ ਸਾਹਮਣੇ ਹੀ ਹਨ ਤੇ ਨਿਚੋੜ ਤੁਸੀਂ ਕੱਢਣਾ ਕੀ ਹੈ ਕੀ ਨਹੀਂ। ਤੇ ਨਾ ਤਾਂ ਆਪਾਂ ਕਿਸੇ ਨੂੰ ਕਹਿੰਦੇ ਆ ਬਈ ਇੰਡੀਆ ਹੀ ਛੱਡੋ, ਨਾ ਕਿਸੇ ਨੂੰ ਕਹਿੰਦੇ ਕੈਨੇਡਾ ਆਓ ਹਨਾ, ਕਿਉਂਕਿ ਆਪੋ ਆਪਣੀ ਸੋਚ ਆ ਬਈ, ਜਿਹਨੇ ਜੋ ਕਰਨਾ ਹਨਾ। ਕਿਸੇ ਦੇ ਘਰੇ ਕੋਈ ਦਾਣੇ ਤਾਂ ਨਹੀਂ ਸੱਟ ਕੇ ਆਉਂਦਾ ਹਨਾ। ਤੇ ਇਸ ਕਰਕੇ ਹਰੇਕ ਬੰਦੇ ਦੀ ਆਪੋ ਆਪਣੀ ਸੋਚਣੀ ਆ। ਤੇ ਕਈ ਵੀਰ ਕਮੈਂਟ ਨੈਗੇਟਿਵ ਵੀ ਕਰ ਦਿੰਦੇ ਆ, ਕਈ ਸਹੀ ਵੀ ਕਰ ਦਿੰਦੇ ਆ, ਆਪਾਂ ਨੂੰ ਕੋਈ ਫਰਕ ਨਹੀਂ ਹੈ ਨਾ ਬਾਈ। ਕਿਸੇ ਦੀ ਅੱਡੋ ਅੱਡ ਦਿਮਾਗ ਹੁੰਦਾ, ਹਰੇਕ ਬੰਦੇ ਦੀ ਸੋਚਣੀ ਅੱਡੋ ਅੱਡ ਹੁੰਦੀ ਹੈ ਨਾ। ਕਿਸੇ ਦੇ ਆਪਾਂ ਦਿਮਾਗ ਤੇ ਹੱਥ ਨਹੀਂ ਰੱਖ ਸਕਦੇ ਬਾਈ ਤੂੰ ਆਏਂ ਨਾ ਲੈ। ਹਰੇਕ ਬੰਦਾ ਫਰੀਡਮ ਆ ਯਾਰ, ਆਜ਼ਾਦ, ਜੋ ਮਰਜ਼ੀ ਕਰੋ। ਤੇ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਨੈਗੇਟਿਵ ਕਮੈਂਟ ਕਰੀ ਜਾਵੇ, ਕੋਈ ਪੋਜ਼ਿਟਿਵ ਕਰੀ ਜਾਵੇ, ਅਗਲੇ ਦੀ ਮਰਜ਼ੀ ਹੈ ਬਾਬਿਓ। ਕਿਉਂਕਿ ਦੋ ਹਜ਼ਾਰ ਬਾਰਾਂ ਦਾ ਪੇਜ ਚਲਾਉਣ ਲੱਗਿਆ ਬਾਈ, ਤੇ ਬੜੇ ਲੋਕਾਂ ਨੇ ਲੱਤਾਂ ਖਿੱਚੀਆਂ ਸੀਗੀਆਂ ਹਨਾ, ਤੇ ਵੀ ਚੱਲ ਛੱਡ ਜੂਗਾ, ਇਹ ਕਰ ਜੂਗਾ, ਉਹ ਕਰ ਜੂ, ਪਰ ਆਪਾਂ ਬਾਈ ਤੁਰੇ ਆਏ ਆ। ਪਤਾ ਹੁੰਦਾ ਵੀ ਲੋਕਾਂ ਨੇ ਤਾਂ ਚਲੋ ਬੋਲੀ ਜਾਣਾ। ਚਲੋ ਬਾਕੀ ਸਪੋਰਟ ਵੀ ਬਹੁਤ ਵੀਰ ਕਰਦੇ ਆ ਆਪਣੀ, ਧੰਨਵਾਦ ਜਿਹੜੇ ਵੀਰ ਸਪੋਰਟ ਕਰਦੇ ਆ, ਤੇ ਜਿਹੜੇ ਨਹੀਂ ਕਰਦੇ ਉਹਨਾਂ ਦਾ ਵੀ ਧੰਨਵਾਦ ਬਾਬਿਓ। ਆਪਾਂ ਕਿਸੇ ਨੂੰ ਜੇ ਕੋਈ ਗਾਲ ਵੀ ਕੱਢਦਾ ਆਪਾਂ ਰਿਪਲਾਈ ਨਹੀਂ ਕੀਤਾ, ਚੱਕ ਕੇ ਕਮੈਂਟ ਡਿਲੀਟ ਕਰ ਦਈਦਾ, ਭਰਾਵਾ ਧੰਨਵਾਦ ਤੇਰਾ। ਤੇ ਚਲੋ ਠੀਕ ਆ ਬਾਬਿਓ, ਇਹੋ ਜਿਹੀਆਂ ਗੱਲਾਂ ਬਾਤਾਂ ਨੂੰ ਪਿਆਰ ਦਿੰਦੇ ਰਹੋ ਤੇ ਜਿਉਂਦੇ ਰਹੋ, ਵਸਦੇ ਰਹੋ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ। ਤੇ ਮੌਸਮ ਮੌਸਮ ਹੋਇਆ ਪਿਆ।